ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤ ਆ ਰਹੇ ਜਹਾਜ਼ ਦੇ ਉੱਤੇ ਅਟੈਕ ਹੋਇਆ ਹੈ। ਦੱਸਿਆ ਜਾਂਦਾ ਹੈ ਕਿ ਭਾਰਤੀ ਜਹਾਜ਼ ਨੂੰ ਨਿਸ਼ਾਨਾ ਬਣਾ ਕੇ ਅਟੈਕ ਕੀਤਾ ਗਿਆ। ਇਸ ਤੋਂ ਬਾਅਦ ਫੌਜ ਅਲਰਟ ਤੇ ਆ ਗਈ ਹੈ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਤੁਹਾਡਾ ਸਾਂਝੀ ਕਰਦੀ ਹੈ ਕਿ ਭਾਰਤ ਆ ਰਹੇ ਜਹਾਜ਼ ਦੇ ਉੱਤੇ ਹਿੰਦ ਮਹਾਸਾਗਰ ਦੇ ਵਿੱਚ ਡਰੋਨ ਅਟੈਕ ਹੋਇਆ। ਇਸ ਜਹਾਜ਼ ਦੇ ਉੱਤੇ 20 ਭਾਰਤੀ ਕਰੂ ਮੈਂਬਰ ਸਵਾਰ ਸਨ। ਕੋਸਟ ਗਾਰਡ ਨੇ ਨਿਗਰਾਨੀ ਜਹਾਜ਼ ਫਿਲਹਾਲ ਮੌਕੇ ਤੇ ਭੇਜ ਦਿੱਤਾ ਹੈ, ਪਰ ਇਸੇ ਵਿਚਕਾਰ ਜਾਣਕਾਰੀ ਮਿਲ ਰਹੀ ਹੈ ਕਿ ਨੇਵੀ ਨੂੰ ਅਲਰਟ ਤੇ ਕਰ ਦਿੱਤਾ ਗਿਆ। ਜਾਣਕਾਰੀ ਮਿਲੀ ਹੈ ਕਿ ਹਿੰਦ ਮਹਾਸਾਗਰ 'ਚ ਸਾਊਦੀ ਅਰਬ ਤੋਂ ਆ ਰਹੇ ਭਾਰਤ ਆ ਰਹੇ ਇੱਕ ਜਹਾਜ਼ ਦੇ ਉੱਤੇ ਡਰੋਨ ਅਟੈਕ ਹੋਇਆ। ਦੱਸਿਆ ਜਾਂਦਾ ਹੈ ਕਿ ਜਹਾਜ਼ ਇੱਕ ਆਇਲ ਵੈਸਲ MVKM Pluto ਸੀ, ਜਿਸ ਦੇ ਉੱਤੇ ਹਮਲਾ ਹੋਇਆ। ਇਸ ਜਹਾਜ਼ ਦੇ ਉੱਤੇ ਭਾਰਤੀ ਨੌਸੈਨਾ ਦੇ ਮੁਤਾਬਕ 20 ਦੇ ਕਰੀਬ ਤਕਰੀਬਨ ਕਰੂ ਮੈਂਬਰ ਸਵਾਰ ਸਨ। ਫਿਲਹਾਲ ਬਹੁਤ ਵੱਡੀ ਅਪਡੇਟ ਕਹੀ ਜਾ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਖਬਰ ਏਜੰਸੀ ਦੇ ਮੁਤਾਬਕ ਭਾਰਤੀ ਫੌਜ ਨੇ P-81 surveillance aircraft ਨੇ MVKM Pluto ਦੇ ਨਾਲ ਕਮਿਊਨੀਕੇਸ਼ਨ ਸਥਾਪਿਤ ਕੀਤਾ ਹੈ। ਡਰੋਨ ਹਮਲੇ ਦੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ P-81 surveillance aircraft ਨੇ ਗੋਆ ਸਥਿਤ INS ਹੰਸਾ ਨੌਸੈਨਿਕ ਹਵਾਈ ਅੱਡੇ ਦੇ ਉੱਤੋਂ ਉਡਾਨ ਭਰੀ ਸੀ। ਫਿਲਹਾਲ ਬਹੁਤ ਵੱਡੀ ਜਾਣਕਾਰੀ ਇਹ ਕਹੀ ਜਾ ਸਕਦੀ ਹੈ ਕਿ ਅਟੈਕ ਹੋਇਆ ਤੇ ਅਟੈਕ ਮੰਨਿਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਜੋ ਹਮਾਸ ਦੇ ਨਾਲ ਜੰਗ ਲੱਗੀ ਹੋਈ ਹੈ ਈਰਾਨ ਦੀ, ਉਸੇ ਕਾਰਨ ਇਸ ਜਹਾਜ਼ ਦੇ ਉੱਤੇ ਹਮਲਾ ਕੀਤਾ ਗਿਆ ਹੋਵੇ। ਦੱਸਿਆ ਤਾਂ ਇਹ ਵੀ ਜਾ ਰਿਹਾ ਹੈ ਕਿ ਅੱਗ ਨਾਲ ਜਹਾਜ਼ ਤੇ ਘੱਟੋ ਘੱਟ ਕੈਪੈਸਿਟੀ ਦੇ ਉੱਤੇ ਅਸਰ ਪਿਆ। ਫਿਲਹਾਲ ਇਸ ਹਮਲੇ ਤੋਂ ਬਾਅਦ ਜਹਾਜ਼ ਤੇ ਅੱਗ ਲੱਗਣ ਵਰਗੀ ਜਾਣਕਾਰੀ ਵੀ ਮਿਲ ਰਹੀ ਹੈ। ਜਹਾਜ਼ ਸਾਊਦੀ ਅਰਬ ਦੇ ਮੈਂਗਲੁਰੂ ਜਾ ਰਿਹਾ ਸੀ, ਜਿਸ ਵਿੱਚ ਕਰੂਡ ਆਇਲ ਸੀ। ਨਿਊਜ਼ ਏਜੰਸੀ ਦੇ ਮੁਤਾਬਕ ਹਮਲੇ 'ਚ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਿਆ, ਪਰ ਜਹਾਜ਼ ਦੇ ਉੱਤੇ ਅੱਗ ਲੱਗ ਗਈ ਹੈ। ਇਸ ਅੱਗ ਤੇ ਕਾਬੂ ਪਾ ਲਿਆ ਗਿਆ। ਫਿਲਹਾਲ ਲਾਈਬੇਰੀਆ ਦੇ ਝੰਡੇ ਵਾਲਾ ਇਹ ਜਹਾਜ਼ ਇਜ਼ਰਾਈਲ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ, ਜੋ ਭਾਰਤ ਆ ਰਿਹਾ ਸੀ। ਅੱਗ ਦੇ ਨਾਲ ਜਹਾਜ਼ ਦੇ ਉੱਤੇ ਕੰਮ ਕਰਨ ਦੀ ਕੈਪੈਸਿਟੀ ਦੇ ਉੱਤੇ ਅਸਰ ਪਿਆ। ਬ੍ਰਿਟਿਸ਼ ਮਿਲਟਰੀ ਦੇ ਮੈਰੀਟਾਈਮ ਟ੍ਰੇਡ ਆਪਰੇਸ਼ਨਸ ਨੇ ਦੱਸਿਆ ਕਿ ਜਹਾਜ਼ ਭਾਰਤ ਦੇ ਪੋਰਬੰਦਰ ਕੋਸਟ ਦੇ ਉੱਤੇ ਤਕਰੀਬਨ 200 ਸਮੁੰਦਰੀ ਮੀਲ ਦੇ ਦੂਰੀ ਦੇ ਉੱਤੇ ਸੀ। ਹਾਲਾਂਕਿ ਇਹ ਭਾਰਤ ਦੇ ਐਕਸਕਲੂਸਿਵ ਇਕਨੋਮਿਕ ਜ਼ੋਨ ਤੋਂ ਦੂਰ ਸੀ ਫਿਲਹਾਲ, ਪਰ ਇਹ ਸਿੱਧੇ ਤੌਰ ਤੇ ਹਮਲਾ ਭਾਰਤੀ ਜਹਾਜ਼ ਤੇ ਮੰਨਿਆ ਜਾ ਰਿਹਾ ਹੈ। ਫਿਲਹਾਲ ਕਿਸੇ ਨੇ ਵੀ ਹਮਲੇ ਦੀ ਜ਼ਿੰਮੇਵਾਰੀ ਨਹੀਂ ਲਈ ਹੈ। ਜਹਾਜ਼ ਦੇ ਆਖਰੀ ਵਾਰ ਸਾਊਦੀ ਅਰਬ ਦੇ ਸੰਪਰਕ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਜਹਾਜ਼ ਦੇ ਉੱਤੇ ਡਰੋਨ ਅਟੈਕ ਹੋ ਗਿਆ। ਫਿਲਹਾਲ ਇਸ ਦੇ ਕਰੀਬ 1 ਮਹੀਨੇ ਪਹਿਲਾਂ ਹੁਤੀ ਵਿਦਰੋਹੀਆਂ ਨੇ ਲਾਲ ਸਾਗਰ ਦੇ ਵਿੱਚ ਇੱਕ ਕਾਰਗੋ ਸ਼ਿਪ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਹਾਈਜੈਕ ਕਰ ਰਿਹਾ ਸੀ ਇਸ ਕਾਰਗੋ ਸ਼ਿਪ ਨੂੰ। ਇਹ ਜਹਾਜ਼ ਤੁਰਕੀ ਤੋਂ ਭਾਰਤ ਆ ਰਿਹਾ ਸੀ। ਹੁਤੀ ਵਿਦਰੋਹੀਆਂ ਨੇ ਇਸੇ ਇਜ਼ਰਾਈਲ ਜਹਾਜ਼ ਸਮਝ ਕੇ ਇਸ ਨੂੰ ਦੱਸਿਆ ਜਾਂਦਾ ਕਿ ਹਾਈਜੈਕ ਕੀਤਾ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਹਾਈਜੈਕ ਕਰਨ ਤੋਂ ਬਾਅਦ ਹੁਣ ਭਾਰਤੀ ਜਹਾਜ਼ ਦੇ ਉੱਤੇ ਹਮਲਾ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਦੇ ਕਾਰਨ ਜਹਾਜ਼ ਦੇ ਉੱਤੇ ਅੱਗ ਲੱਗੀ ਹੈ। ਕਰੂਡ ਆਇਲ ਦੇ ਨਾਲ ਭਰੇ ਹੋਏ ਇਸ ਜਹਾਜ਼ ਨੂੰ ਦੇ ਉੱਤੇ ਅਟੈਕ ਕੀਤਾ ਗਿਆ, ਡਰੋਨ ਅਟੈਕ ਹੋਇਆ। ਭਾਰਤ ਆ ਰਹੇ ਜਹਾਜ਼ ਦੇ ਉੱਤੇ ਹਿੰਦ ਮਹਾਸਾਗਰ ਦੇ ਵਿੱਚ ਡਰੋਨ ਅਟੈਕ ਹੋਇਆ, ਜਿਸ ਦੇ ਵਿੱਚ ਤਕਰੀਬਨ 20 ਦੇ ਕਰੀਬ ਕਰੂ ਮੈਂਬਰ ਸਵਾਰ ਸਨ। ਫਿਲਹਾਲ ਕੋਸਟ ਗਾਰਡ ਨੂੰ ਨਿਗਰਾਨੀ ਲਈ ਭੇਜ ਦਿੱਤਾ ਗਿਆ। ਇਸ ਦੇ ਨਾਲ ਨਾਲ ਨੇਵੀ ਨੂੰ ਅਲਰਟ ਤੇ ਰਹਿਣ ਲਈ ਆਖ ਦਿੱਤਾ ਗਿਆ। ਨੇਵੀ ਨੂੰ ਕਿਹਾ ਗਿਆ ਕਿ ਉਹ ਵੀ ਅਲਰਟ ਤੇ ਰਹਿਣ। ਉਹ ਦੱਸਦੀ ਹੈ ਕਿ ਇਸ ਦੇ ਨਾਲ ਇੱਕ ਹਫ਼ਤਾ ਪਹਿਲਾਂ ਸਮੁੰਦਰੀ ਲੁਟੇਰਿਆਂ ਨੇ ਵੀ ਮਾਲਟਾ ਦੇ ਇੱਕ ਜਹਾਜ਼ ਤੇ ਹਮਲਾ ਕਰ ਦਿੱਤਾ ਸੀ। ਇਸ ਤੋਂ ਬਾਅਦ ਭਾਰਤੀ ਫੌਜ ਨੇ ਆਪਣਾ ਇੱਕ ਜੰਗੀ ਜਹਾਜ਼ ਅਦਨ ਦੀ ਖਾੜੀ 'ਚ ਹਾਈਜੈਕ ਹੁੰਦੇ ਹੋਏ ਜਹਾਜ਼ MV ਰੂਐਨ ਦੀ ਮਦਦ ਲਈ ਭੇਜਿਆ ਸੀ। ਦ ਮੈਰੀਟਾਈਮ ਐਗਜ਼ੀਕਿਊਟਿਵ ਦੀ ਰਿਪੋਰਟ ਦੇ ਮੁਤਾਬਕ ਹਾਈਜੈਕ ਹੋਇਆ ਜਹਾਜ਼ ਕੋਰੀਆ ਤੋਂ ਤੁਰਕੀ ਦੇ ਵੱਲ ਜਾ ਰਿਹਾ ਸੀ। ਸਾਰੇ ਸੋਮਾਲੀਆ ਦੇ ਸਮੁੰਦਰੀ ਤੱਟ ਦੇ ਉੱਤੇ ਲੁਟੇਰਿਆਂ ਨੇ ਉਸ ਦੇ ਉੱਤੇ ਹਮਲਾ ਕੀਤਾ। ਜਹਾਜ਼ ਨਾਲ ਜਦੋਂ ਆਖਰੀ ਵਾਰੀ ਕੰਟੈਕਟ ਹੋਇਆ ਤਾਂ ਉਹ ਅਰਬ ਸਾਗਰ ਤੇ ਸੈਕਰੋਟਾ ਆਈਲੈਂਡ ਤੋਂ ਯਮਨ ਦੇ ਵੱਲ 380 ਨਾਟੀਕਲ ਮੀਲ ਦੀ ਦੂਰੀ ਦੇ ਉੱਤੇ ਸੀ।
ਫਿਲਹਾਲ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਵੇਲੇ ਦੀ ਬੇਹੱਦ ਅਹਿਮ ਖਬਰ ਹੈ, ਜੋ ਇਸ ਵੇਲੇ ਜਹਾਜ਼ ਦੇ ਉੱਤੇ ਹਮਲਾ ਹੋਇਆ ਹੈ, ਅੱਗ ਲੱਗੀ ਹੈ। ਅੱਗ ਤੇ ਬੇਸ਼ੱਕ ਕਾਬੂ ਪਾ ਲਿਆ ਗਿਆ, ਪਰ ਜਹਾਜ਼ ਦੀ ਸਮਰੱਥਾ ਤੇ ਬਹੁਤ ਵੱਡਾ ਅਸਰ ਪਿਆ ਹੈ। ਇਸ ਨੂੰ ਇਸੇ ਨੂੰ ਲੈ ਕੇ, ਹਮਲੇ ਨੂੰ ਲੈ ਕੇ ਹੁਣ ਨੇਵੀ ਨੂੰ ਅਲਰਟ ਕਰ ਦਿੱਤਾ ਗਿਆ, ਨੇਵੀ ਨੂੰ ਅਲਰਟ ਜਾਰੀ ਕੀਤਾ ਗਿਆ ਤੇ ਫਿਲਹਾਲ ਇਸ ਮਾਮਲੇ 'ਚ ਸਭ ਤੋਂ ਵੱਡੀ ਅਪਡੇਟ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਇਹਨਾਂ ਤਸਵੀਰਾਂ ਤੇ ਤੁਸੀਂ ਆਪਣੀ ਪ੍ਰਤੀਕਿਰਿਆ ਸਾਨੂੰ ਕਮੈਂਟ ਕਰਦੇ ਰਹੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਈਏ। ਪਰ ਫਿਲਹਾਲ ਬੇਹੱਦ ਅਹਿਮ ਇੱਕ ਖਬਰ ਕਹੀ ਜਾ ਸਕਦੀ ਹੈ, ਜਿੱਥੇ ਭਾਰਤੀ ਫੌਜ ਦੇ ਵੱਲੋਂ ਦੱਸਿਆ ਜਾ ਰਿਹਾ ਹੈ, ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਕਿ ਭਾਰਤ ਆ ਰਹੇ ਜਹਾਜ਼ ਦੇ ਉੱਤੇ ਹਿੰਦ ਮਹਾਸਾਗਰ ਦੇ ਵਿੱਚ ਡਰੋਨ ਅਟੈਕ ਹੋਇਆ। ਡਰੋਨ ਅਟੈਕ ਹੋਣ ਦੇ ਨਾਲ ਜਹਾਜ਼ ਦੇ ਉੱਤੇ ਅੱਗ ਲੱਗੀ ਹੈ। ਕਰੂਡ ਆਇਲ ਦੇ ਨਾਲ ਜਹਾਜ਼ ਭਰਿਆ ਹੋਇਆ ਸੀ, ਜਿਸ ਦੇ ਕਾਰਨ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਇਸ ਜਹਾਜ਼ ਤੇ 20 ਦੇ ਕਰੀਬ ਭਾਰਤੀ ਕਰੂ ਮੈਂਬਰ ਵੀ ਸਵਾਰ ਸਨ, ਜਿਨ੍ਹਾਂ ਨੂੰ ਲੈ ਕੇ ਫਿਲਹਾਲ ਸੁਖਦ ਖਬਰ ਹੈ ਕਿ ਕਿਸੇ ਵੀ ਕਰੂ ਮੈਂਬਰ ਨੂੰ ਕੁਝ ਨਹੀਂ ਹੋਇਆ। ਜਹਾਜ਼ ਤੇ ਅੱਗ ਜ਼ਰੂਰ ਲੱਗੀ ਹੈ, ਪਰ ਉਸ ਨੂੰ ਸਮਾਂ ਰਹਿੰਦਿਆਂ ਕਾਬੂ ਪਾ ਲਿਆ ਗਿਆ। ਸਰਵੇਲੈਂਸ ਏਅਰਕ੍ਰਾਫਟ ਮੌਕੇ ਤੇ ਭੇਜ ਦਿੱਤਾ ਗਿਆ, ਜਿਸ ਵੱਲੋਂ ਪੂਰੀ ਸਥਿਤੀ ਤੇ ਹੁਣ ਨਜ਼ਰ ਰੱਖੀ ਜਾ ਰਹੀ ਹੈ।